ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਆਜੋ ਤੁਹਾਨੂੰ ਦਿਖਾਉਂਦੇ ਹਾਂ ਅੱਜ ਲੁਧਿਆਣਾ। ਇਹ ਹੈ ਜੀ, ਇਹ ਜਿਹੜਾ ਹੈਗਾ ਐਮਬੀਡੀ ਮਾਲ ਦੇ ਵਾਲਾ ਚੌਂਕ ਆ ਜਿਹੜਾ, ਉੱਥੇ ਅੱਜ ਰਸ਼ ਆ ਜੀ, ਕਿਉਂਕਿ ਇੱਥੇ ਪੰਜਾਬ ਦੇ ਗਵਰਨਰ ਸਾਹਿਬ ਪਹੁੰਚੇ ਹੋਏ ਨੇ ਅੱਜ। ਇਹ ਤਾਂ ਕਰਕੇ ਇੱਧਰੋਂ ਗੱਡੀਆਂ ਰੋਕੀਆਂ ਗਈਆਂ ਨੇ। ਇਹ ਗਵਰਨਰ ਸਾਹਿਬ ਦੀਆਂ ਗੱਡੀਆਂ ਦਾ ਕਾਫਲਾ ਲੰਘਣ ਲੱਗਿਆ ਜੀ ਇੱਥੋਂ, ਐਮਬੀਡੀ ਮਾਲ ਵੱਲੋਂ ਆ ਰਹੇ ਨੇ ਉਹ। ਇਹ ਦੇਖੋ ਜੀ, ਇੱਥੇ ਤੁਹਾਨੂੰ ਦਿਖਾਉਂਦੇ ਆ ਜੀ। ਇਹ ਗੱਡੀਆਂ ਤਾਂ ਰੋਕੀਆਂ ਗਈਆਂ ਨੇ, ਸਾਰੀਆਂ ਸਿਕਿਉਰਿਟੀ ਵੱਲੋਂ ਗੱਡੀਆਂ ਰੋਕੀਆਂ ਗਈਆਂ ਨੇ ਗਵਰਨਰ ਸਾਹਿਬ ਦੀ। ਉਹ ਦੇਖੋ ਜੀ, ਪੰਜਾਬ ਦੀਆਂ ਪੰਜਾਬ ਦੀ ਸਿਕਿਉਰਿਟੀ ਜਿਹੜੀ ਆ ਗਵਰਨਰ ਸਾਹਿਬ ਦੇ ਨਾਲ ਲੱਗੀ ਹੋਈ ਆ। ਗਵਰਨਰ ਸਾਹਿਬ ਦੀਆਂ ਗੱਡੀਆਂ ਦਾ ਕਾਫਲਾ ਲੰਘ ਰਿਹਾ ਜੀ। ਦੇਖੋ ਜੀ, ਇਹ ਜੀ ਅੱਜ ਲੁਧਿਆਣੇ ਪਹੁੰਚੇ ਸੀ ਪੰਜਾਬ ਦੇ ਗਵਰਨਰ ਸਾਹਿਬ। ਤੇ ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਦਾ ਨਾਮ ਪਤਾ, ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਪੰਜਾਬ ਦੇ ਗਵਰਨਰ ਸਾਹਿਬ ਦਾ। ਇਹ ਉਹਨਾਂ ਦੀਆਂ ਗੱਡੀਆਂ ਦਾ ਕਾਫਲਾ ਲੰਘ ਰਿਹਾ ਜੀ। ਉਹ ਦੇਖੋ ਜੀ, ਉਹ ਜੰਪਰ ਵਾਲੀ ਗੱਡੀ ਵੀ ਲੰਘ ਗਈ ਜੀ। ਇਹ ਉਹਨਾਂ ਦੇ ਨਾਲ ਜਿੰਨੀਆਂ ਸਿਕਿਉਰਿਟੀ ਵਾਲੀਆਂ ਗੱਡੀਆਂ, ਇਹ ਸਭ ਜਾ ਰਹੀਆਂ ਨੇ ਜੀ। ਆਹ ਦੇਖੋ ਜੀ, ਆਪਣੇ ਐਂਬੂਲੈਂਸ ਵੀ ਲੰਘ ਗਈ ਜੀ, ਐਂਬੂਲੈਂਸ, ਫਾਇਰ ਬ੍ਰਿਗੇਡ। ਇਹ ਦੇਖੋ ਜੀ, ਗੱਡੀਆਂ ਦਾ ਕਾਫਲਾ ਲੰਘਿਆ ਜੀ ਅੱਜ। ਇਹ ਸਾਨੂੰ ਅੱਜ ਰਸਤੇ 'ਚ ਮਿਲੇ ਜੀ। ਲੁਧਿਆਣੇ ਅਸੀਂ ਡਿਊਟੀ ਤੋਂ ਆ ਰਹੇ ਸੀ ਤੇ ਐਮਬੀਡੀ ਮਾਲ ਦੇ ਸਾਹਮਣੇ ਗੱਡੀਆਂ 'ਚ ਉਹਨਾਂ ਦਾ ਕਾਫਲਾ ਮਿਲਿਆ ਜੀ ਸਾਨੂੰ। ਸਿਕਿਉਰਿਟੀ ਵਜੋਂ ਇਹ ਜਾਮ ਲੱਗਿਆ ਹੋਇਆ ਸੀ ਜੀ ਅੱਜ। ਗੱਡੀਆਂ ਦਾ ਕਾਫਲਾ ਲੰਘਣ ਕਰਕੇ ਗੱਡੀਆਂ ਰੋਕੀਆਂ ਗਈਆਂ ਸੀ। ਇਹ ਦੇਖੋ ਜੀ, ਇਹ ਹੈ ਜੀ ਆਪਣਾ ਚੁੰਗੀ ਤੋਂ ਜਿਹੜਾ ਆਪਣਾ ਵੇਰਕਾ ਵਾਲਾ ਰੋਡ ਆ ਜੀ, ਥੱਲੇ ਦੀ ਪੁਲ ਦੇ, ਇਹ ਉਹ ਵਾਲਾ ਰੋਡ ਆ ਜੀ। ਇਹ ਦੇਖੋ ਜੀ, ਇਹ ਸਭ ਸਿਕਿਉਰਿਟੀ ਲੱਗੀ ਹੋਈ ਸੀ ਜੀ ਅੱਜ, ਉਹਨਾਂ ਦੀ ਡਿਊਟੀ ਲੱਗੀ ਸੀ ਮੁਲਾਜ਼ਮਾਂ ਦੀ। ਇਹ ਸਾਹਮਣੇ ਆ ਜੀ, ਉਹ ਦੇਖੋ ਐਮਬੀਡੀ ਮਾਲ ਆ ਜੀ ਜਿਹੜਾ ਜਗਮਗ ਕਰ ਰਿਹਾ। ਐਮਬੀਡੀ ਮਾਲ ਦੇ ਵਿੱਚ ਆਏ ਹੋਏ ਸਨ ਅੱਜ। ਦੇਖੋ ਜੀ ਲੁਧਿਆਣੇ ਦਾ ਟ੍ਰੈਫਿਕ, ਲੁਧਿਆਣੇ ਦਾ ਟ੍ਰੈਫਿਕ ਦੇਖ ਲਓ ਜੀ ਐਮਬੀਡੀ ਮਾਲ ਦੇ ਸਾਹਮਣੇ ਵਾਲਾ। ਇਹ ਵੀ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਜਿਹੜੀ ਫੋਰਸ ਦੀਆਂ ਗੱਡੀਆਂ ਨੇ ਜੀ। ਇਹ ਵੀ ਇਹ ਵੀ ਮੁਲਾਜ਼ਮ ਵੀਰ ਆ ਰਹੇ ਨੇ ਜਿਨ੍ਹਾਂ ਦੀ ਡਿਊਟੀ ਲੱਗੀ ਸੀ ਅੱਜ। ਇਹ ਮੁਲਾਜ਼ਮ ਪੰਜਾਬ ਪੁਲਿਸ ਦੀ ਗੱਡੀ ਹੈ ਜੀ ਇਹ, ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਸੀ ਅੱਜ। ਤੇ ਆਜੋ ਜੀ, ਇਹ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ।
ਇਹ ਦੇਖੋ ਜੀ, ਇਹ ਸਕੂਲ ਦੇ ਬੱਚੇ ਆਏ ਹੋਏ ਸੀ ਜੀ ਅੱਜ। ਇਹ ਵੀ ਐਮ ਬੀ ਡੀ ਮਾਲ ਘੁੰਮ ਕੇ ਗਏ ਨੇ ਬੱਚੇ। ਦੇਖੋ ਜੀ, ਇਹਨਾਂ ਨੂੰ ਹੁਣ ਬਾਏ ਕਰਾਂਗੇ। Hello, hello, bye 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 bye. ਇਹ ਦੇਖੋ ਜੀ, ਸਕੂਲ ਦੇ ਬੱਚੇ ਆਏ ਸੀਗੇ, ਖੁਸ਼ ਸੀਗੇ ਬੱਚੇ। ਇਹ ਇਹ ਹੈਗਾ ਜੀ ਟੋ ਜ਼ੋਨ ਏਰੀਆ। ਇਹ ਤਾਂ ਟੋ ਜ਼ੋਨ ਏਰੀਆ ਵੀ ਰੋਡ ਦੇ ਨਾਲ, ਇੱਥੇ ਗੱਡੀਆਂ ਨਾ ਖੜਾਓ ਇਹ ਰੋਡ ਤੇ। ਉਹ ਸਾਹਮਣੇ ਆਪੋਜੀਟ ਐਮ ਬੀ ਡੀ ਮਾਲ ਆ ਜੀ। ਇਹ ਅੱਜ ਪੈਦਲ ਸਫ਼ਰ ਦਿਖਾ ਰਹੇ ਹਾਂ ਜੀ ਤੁਹਾਨੂੰ ਅਸੀਂ। ਇਹ ਨਾਲੇ ਤਾਂ ਸੈਰ ਹੋ ਜਾਂਦੀ ਹੈ ਜੀ, ਪੈਦਲ ਬੰਦੇ ਨੂੰ ਤੁਰਨਾ ਚਾਹੀਦਾ। ਸਰੀਰ ਜਿਹੜਾ ਚੱਲਦਾ ਰਹਿੰਦਾ, ਬੰਦੇ ਦੀਆਂ ਨਾੜਾਂ ਖੁੱਲ੍ਹਦੀਆਂ ਰਹਿੰਦੀਆਂ ਨੇ, ਬਲੱਡ ਸਰਕਲ ਕਰਦਾ ਰਹਿੰਦਾ ਬੰਦੇ ਦਾ। ਇਸ ਕਰਕੇ ਆਪਣੇ ਲੋਕਾਂ 'ਚ ਅੱਜ ਕੱਲ੍ਹ ਸੈਰ ਬਹੁਤ ਘੱਟ ਗਈ ਜੀ। ਉਹ ਸਾਹਮਣੇ ਜਾ ਰਹੀ ਹੈ ਜੀ ਕੈਹਲ ਬੱਸ ਰਾਏਕੋਟ ਵਾਲੀ। ਉਹ ਚੱਲਿਆ ਜੀ ਉਹ 'ਤੇ ਇੰਦਰਜੀਤ ਡਰਾਈਵਰ ਬੰਦਾ ਸੱਤੋ ਵਾਲੀਆ। ਪੈਦਲ ਚੱਲਣਾ ਚਾਹੀਦਾ ਜੀ। ਲੋਕ ਪੈਦਲ ਸੈਰ ਅੱਜ ਕੱਲ੍ਹ ਬਹੁਤ ਘੱਟ ਕਰਦੇ ਨੇ। ਕਿਤੇ ਵੀ ਜਾਣਾ ਹੁੰਦਾ ਨੇੜੇ ਤੇੜੇ, ਅਗਲਾ ਹਰੇਕ ਹੀ ਗੱਡੀ ਚੱਕਦਾ। ਪੈਦਲ ਚੱਲਣਾ ਸਰੀਰ ਲਈ ਬਹੁਤ ਜ਼ਰੂਰੀ ਹੈ ਜੀ। ਇਸ ਕਰਕੇ ਆਪਾਂ ਨੂੰ ਪੈਦਲ ਸੈਰ ਜਿਹੜੀ ਆ ਜ਼ਰੂਰ ਕਰਨੀ ਚਾਹੀਦੀ ਹੈ ਜੀ, ਜਿਹਦੇ ਨਾਲ ਆਪਣਾ ਸਰੀਰ ਜਿਹੜਾ ਫਿੱਟ ਰਹਿੰਦਾ ਜੀ। ਜਿਵੇਂ ਬਿਮਾਰੀਆਂ ਵਗੈਰਾ ਲੱਗਦੀਆਂ ਨੇ ਅੱਜ ਕੱਲ੍ਹ, ਬੀ ਪੀ ਦੀ ਜਾਂ ਸ਼ੂਗਰ ਦੀ ਜਾਂ ਹੋਰ ਬਿਮਾਰੀਆਂ ਤੋਂ ਬਚਾਓ ਲਈ ਆਪਾਂ ਨੂੰ ਸੈਰ ਕਰਨੀ ਚਾਹੀਦੀ ਆ। ਇਹ ਸਾਹਮਣੇ ਆ ਜੀ ਬਾਈਕ ਰਾਈਡਰ ਵਾਲਿਆਂ ਦਾ ਹੋਟਲ ਜੀ। ਇਹ ਆ ਗਈਆਂ ਜੀ ਸਾਹਮਣੇ ਰਾਜਗੁਰੂ ਨਗਰ ਚੌਂਕ ਵਾਲੀਆਂ ਬੱਤੀਆਂ ਆ ਗਈਆਂ ਜੀ। ਰਾਜਗੁਰੂ ਨਗਰ ਚੌਂਕ ਦੀਆਂ ਬੱਤੀਆਂ ਆ ਗਈਆਂ ਜੀ। ਬੱਤੀ ਦੇਖ ਲਓ ਜੀ, ਰੈੱਡ ਹੋਈ ਹੋਈ ਆ, ਜਿਸ ਕਰਕੇ ਗੱਡੀਆਂ ਦਾ ਕਾਫਲਾ ਇੱਥੇ ਵੀ ਰੁਕ ਜਾਂਦਾ ਹੈ। ਤੇ ਇਹ ਜੇ ਤੁਹਾਨੂੰ ਸਾਡੀ ਵੀਡੀਓ ਜੇ ਵਧੀਆ ਲੱਗੇ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਵੀਰ, ਤੇ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਿਓ, ਤਾਂ ਜੋ ਸਾਨੂੰ ਥੋੜ੍ਹਾ ਜਿਹਾ ਮੋਟੀਵੇਸ਼ਨ ਮਿਲੇ, ਅਸੀਂ ਹੋਰ ਵਧੀਆ ਵੀਡੀਓ ਬਣਾ ਸਕੀਏ। ਇਸ ਕਰਕੇ ਸਾਡੀ ਵੀਡੀਓ ਜਿਹੜੀ ਹੈ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਇਹ ਹੈ ਜੀ ਰਾਜਗੁਰੂ ਨਗਰ ਲਾਈਟਾਂ। ਇੱਥੋਂ ਅਸੀਂ ਰੋਡ ਕ੍ਰੋਸ ਕਰਾਂਗੇ ਜੀ। ਕ੍ਰੋਸ ਕਰਕੇ ਅਸੀਂ ਪਰਲੀ ਸਾਈਡ ਜਾਣਾ ਹੁੰਦਾ। ਅੱਜ ਤਾਂ ਲਾਈਟਾਂ 'ਤੇ ਵੀ ਸਿਕਿਉਰਿਟੀ ਲੱਗੀ ਹੋਈ ਹੈ ਜੀ। ਚਲੋ ਚੰਗੀ ਗੱਲ ਆ ਜੀ, ਮੁਲਾਜ਼ਮ ਭਰਾ ਸਾਡੇ ਡਿਊਟੀ 'ਤੇ ਲੱਗੇ ਹੋਏ ਆ, ਡਿਊਟੀਆਂ ਦੇ ਪਾਬੰਦ ਨੇ।
ਤੇ ਇੱਧਰੋਂ ਹੁਣ ਅਸੀਂ ਸੜਕ ਕ੍ਰਾਸ ਕਰਾਂਗੇ ਜੀ। ਆਹ ਦੇਖੋ, ਰੈੱਡ ਲਾਈਟ 'ਚ ਗੱਡੀ ਲੰਘ ਗਈ। ਆਹ ਲਓ ਜੀ, ਇਹਦੇ ਨਾਲ ਹੀ ਫਿਰ ਅਸੀਂ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਇਹ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ।